ਮੈਨੂੰ ਛੱਡ ਦੇ।
ਆਹ ਨੀ ਕੀ ਹੋ ਗਿਆ ਤੁਹਾਨੂੰ?
ਮੰਮੀ, ਛਡਾਓ ਮੈਨੂੰ, ਆ ਕਰਨ ਦੀ ਸਟੈਂਡ ਜੀ।
ਫੜੇ ਮੂੰਹ ਤੁਹਾਡਾ, ਆਹ ਕੋ ਰਿਹਾ ਗਿਆ ਤੁਹਾਡੇ ਕੋ ਕਰਨ ਵਾਲਾ, ਹੁਣ ਛੱਡ ਦਈਏ ਨੂੰ।
ਮੰਮੀ,
ਮੈਂ ਛੱਡਣਾ ਨੂੰ, ਇਹ ਕਰਦੀ ਕੀ ਆ ਵੀ ਇਹ ਐਵੇਂ ਹੀ।
ਛੱਡ ਨੂੰ ਬੜਾਓ। ਕਿੱਦਾਂ ਦਾ ਤਮਾਸ਼ਾ ਲਾਇਆ ਵਾਧੂ ਦਾ ਇਹਨਾਂ ਨੇ।
ਮੰਮੀ ਨੇ ਮੇਰੇ ਕੋਲ ਚਪੇੜਾਂ ਖਾ ਲੈਣੀਆਂ ਵਾ।
ਕਿਹੜੀ ਗੱਲ ਤੇ ਖਾਣੀ ਬੜੇ, ਚੱਲ ਤੂੰ ਫਿਰ ਮਨ ਬਹਿ ਜਾ ਕੇ।
ਮੈਂ ਤੇ ਆਪਣਾ ਤੜਕਾ ਡਈ ਸੀ ਕੱਟਣ, ਇਹੋ ਹੀ ਆਈ ਆ।
ਮੰਮੀ, ਇਹ ਬਹੁਤੇ ਭਾਂਦੀ ਸੀ, ਆਂਦੀ ਨਹੀਂ ਵੀ ਇਹ ਆ ਘਰ ਵੀ ਮੇਰਾ ਦਾ ਸਾਰਾ ਕੁ ਮੇਰਾ ਲੱਗੀ ਇਹਨੂੰ ਮੈਂ ਘਰ ਦੇ ਹੁਣ।
ਕਿਸੇ ਨੂੰ ਵੀ ਘਰ ਕਿਸੇ ਦਾ ਵੀ ਨਾ ਤੇਰਾ ਤੇ ਨਾ ਉਹਦਾ ਘਰ, ਘਰ ਵਾਲੀ ਕੋਈ ਵੀ ਨਹੀਂਗਾ ਇੱਥੇ। ਚੱਲ ਉਧਰ ਹੋ।
ਤੈਨੂੰ ਤੇ ਮੈਂ ਚੰਗੀ ਤਰ੍ਹਾਂ ਦਿੰਨੀ ਹੁਣ ਘਰ। ਬਾਹਰ ਬਹਿ ਕੇ ਤੁਸੀਂ ਗੱਲਾਂ ਕਰਨ ਡੇ ਆ, ਉੱਚੀ ਉੱਚੀ ਰੌਲਾ ਸੁਣ ਡਿਆ ਤੁਹਾਡਾ, ਲੋਕਾਂ ਨੂੰ ਸੁਣਾਉਣ ਡੇ ਤੁਸੀਂ।
ਸੰਦੀਪ, ਅਸੀਂ ਤੇ ਬਹਿ ਕੇ ਗੱਲ ਕਰਨ ਡਏ ਸੀ, ਆ ਸੁਣਾਉਣ ਤੇ ਤੂੰ ਡਈ ਆ ਆ ਕੇ ਲੋਕਾਂ ਨੂੰ।
ਮੈਂ ਕਾਹਦਾ ਸੁਣਾਉਣ ਡਈ ਆ ਦੀਦੀ?
ਬੋਲਣ ਤੇ ਤੂੰ ਡਈ ਉੱਚੀ ਉੱਚੀ।
ਰੋਟੀ ਤੇ ਖਾਵਾਂ, ਹੁਣ ਤਾਂ ਇੰਨੀ ਭੁੱਖ ਲੱਗੀ ਆ ਨਾ, ਥੱਕ ਜਾਨੀ ਆ ਸਾਰਾ ਦਿਨ। ਇਹ ਪਤਾ ਨਹੀਂ ਕਿਹਨਾਂ ਫੋਨ ਤੇ ਲੱਗਿਆ ਵਾ, ਪੁੱਛਦੀ ਆ ਭਲਾ ਕਿਹਨੂੰ ਡਿਆ ਵਾ ਕਰਨ। ਲਾਗੇ ਜਾ ਕੇ ਪੁੱਛਦੀ ਆ, ਫੇਰ ਹੀ ਖਾਣੀ ਆ ਰੋਟੀ। ਕਿਹਦਾ ਫੋਨ ਆਉਣ ਡਿਆ ਸੀ?
ਉਹ ਫੋਨ ਰੁਪਿੰਦਰ ਕਿਹਦਾ ਆਉਣਾ ਵਾ? ਆਪ ਹੀ ਕੀਤਾ ਸੀ।
ਹੂੰ, ਕਿਹਨੂੰ ਕੀਤਾ ਸੀ?
ਦੀਦੀ ਨੂੰ ਲਾਇਆ ਸੀ।
ਕੀ ਕਹਿਣਾ ਦੀਦੀ ਨੂੰ?
ਉਹ ਕਹਿਣਾ ਕੀ ਆ ਉਹਨੂੰ, ਗੱਲ ਤੇ ਨਹੀਂਗਾ ਮੈਂ ਦੱਸੀ। ਮੈਂ ਤੂੰ ਛੇਤੀ ਇੱਥੇ ਆ ਤੇ ਇਹਨਾਂ ਨਾਲ ਗੱਲਬਾਤ ਕਰ।
ਹੂੰ, ਅੱਛਾ।
ਮੈਨੂੰ ਤਾਂ ਇੰਨੀ ਟੈਨਸ਼ਨ ਹੋਣ ਡਈ ਆ ਵੀ ਪੁੱਛ ਨਾ ਕੁਛ।
ਨਹੀਂ, ਉਹ ਦੀਦੀ ਨੇ ਇੱਥੇ ਕਰਨ ਕੀ ਹੋਣਾ ਵਾ? ਗੱਲ ਤਾਂ ਸਾਡੇ ਘਰ ਹੋਈ ਆ ਤੇ ਉਹਨੇ ਕੀ ਕਰਨ ਆਉਣਾ ਵਾ?
ਦੀਦੀ ਨੇ ਕੀ ਕਰਨ ਆਉਣਾ ਵਾ? ਦੀਦੀ ਆਪੇ ਫਿਰ ਫੈਸਲਾ ਕਰੂਗੀ ਨਾ ਕਿ ਮੇਰੇ ਹਿੱਸੇ ਕੀ ਆਉਂਦਾ ਵਾ ਤੇ ਉਹਦੇ ਹਿੱਸੇ ਕੀ ਆਉਂਦਾ ਵਾ।
ਅੱਛਾ।
ਮੈਂ ਵੀ ਤੇ ਘਰ ਦੇ ਵਿੱਚ ਕਮਾਈ ਕਰਦਾ ਹੀ ਰਿਹਾ ਵਾਂ ਨਾ। ਹੁਣ ਇਹ ਜੋ ਕਹੀ ਜਾਂਦੀ ਆ ਵੀ ਕੋਠੀ ਸਾਡੀ ਆ, ਪੈਲੀ ਸਾਡੀ ਆ, ਤੇ ਸਾਡਾ ਕੀ ਆ ਫਿਰ?
ਹੂੰ, ਆਹੋ, ਇਹ ਤਾਂ ਹੈ ਹੀ ਆ ਓਦਾਂ। ਆ ਜਦੋਂ ਕੋਈ ਗੱਲ ਕਰਦੀ ਏਦਾਂ ਕਹਿ ਦਿੰਦੀ ਆ ਗਾੜੀਆਂ, ਤੇ ਫਿਰ ਦੀਦੀ ਆ ਕੇ ਕੀ ਕਹੂਗੀ ਇਹਨੂੰ? ਕਹੂਗੀ ਕੁਛ ਕਿ ਜਾਂ ਉਹਨੂੰ ਐਡਾ ਪੁਲਿਸ ਥਾਣੇ ਠੂਣੇ ਫੜਾ ਕੇ ਆਊਗੀ?
ਕੋਈ ਨਹੀਂ, ਆਲਾਂ ਦੇ ਉਹਨੂੰ, ਫਿਰ ਆਪੇ ਗੱਲ ਕਰਦੀ ਇਹਦੇ ਨਾਲ।
ਆਹੋ, ਚਾਹੇ ਤੈਨੂੰ ਥਾਣੇ ਠੂਣੇ ਫੜਾ ਕੇ ਆਊ ਤੇ ਮੈਂ ਫਿਰ ਸਿੱਧੀ ਕਰ ਦੇਣੀ ਆ।
ਆਹ
ਮੈਂ ਬਸ ਉਡੀਕਣ ਹੀ ਦਈ ਆ, ਮੈਨੂੰ ਲੱਭੀ ਨਹੀਂ ਕਿਤੇ, ਪਤਾ ਨਹੀਂ ਖਰੇ ਬਾਹਰ ਗਈ ਆ ਕਿਤੇ।
ਇੱਥੇ ਬਾਹਰ ਹੀ ਬੈਠੀ ਆ ਕਿ ਹੋਰ ਇਹਨੇ ਕਿੱਥੇ ਜਾਣਾ।
ਚੱਲ ਕੋਈ ਗੱਲ ਨਹੀਂ ਆ, ਟੈਨਸ਼ਨ ਨਾ ਲਓ, ਠੀਕ ਵਾ? ਏਦਾਂ ਨਾ ਕਰੋ।
ਚਾਹ ਬਣਾਈ ਆ ਤੂੰ ਘੁੱਟ?
ਆਹੋ, ਬਣਾਈ ਆ, ਕੋਈ ਨੀ ਮੈਂ ਦਿੰਨੀ ਆ ਪਾ ਕੇ।
ਚੱਲ ਲਿਆ ਫਿਰ ਪਾ ਕੇ।
ਆਹੋ।
ਆਉਂਦੀ ਆ ਕੁੜੀ ਤੇ ਫਿਰ ਕਰਨੀ ਆ ਗੱਲ ਇਹਨਾਂ ਨਾਲ।
ਆਹੋ, ਕਰ ਲਓ ਜਿਹੜੀ ਗੱਲ ਕਰਨੀ, ਹੁਣ ਮੈਨੂੰ ਤਾਂ ਪਤਾ ਨਹੀਂ ਕੀ ਕਹਿਣਾ ਉਹਨਾਂ ਨੂੰ।
ਉਹ ਮੰਮੀ ਵੀ ਇਹੋ ਗੱਲ ਕਹਿਣ ਡਈ ਵੀ ਚੁੱਪ ਚਪੀਤੇ ਅੱਡ ਹੋ ਜਾਓ ਤੁਸੀਂ, ਮੁੜ ਕੇ ਜੋ ਰੌਲਾ ਪਾਉਣਾ ਵਾ, ਬੰਦੇ ਇਕੱਠੇ ਕਰਦੇ ਫਿਰਨਾ ਵਾ।
ਹੂੰ, ਅੱਛਾ।
ਤਾਂ ਕਰਕੇ ਮੈਂ ਕੁੜੀ ਨੂੰ ਹੀ ਸੱਦ ਲਿਆ।
ਚੱਲ ਕੋਈ ਗੱਲ ਨਹੀਂ ਆ, ਮੈਂ ਦਿੰਨੀ ਆ ਤੈਨੂੰ ਚਾਹ, ਲਿਆ ਕੇ ਪੀ ਲਾ।
ਹੁਣ ਸਾਡੇ ਬਹੁਤੇ ਦਿਨ ਨਹੀਂ ਗੇ ਇਹਨਾਂ ਨੇ ਲੰਘਣੇ।
ਪਤਾ ਨਾ ਕੀ ਆ, ਚਾਹ ਚੂ ਪੀ, ਥੋੜਾ ਐਨਰਜੀ ਵਿੱਚ ਤੇ ਆ। ਐਵੇਂ ਟੈਨਸ਼ਨ ਲਈ ਜਾਣਾ, ਟੈਨਸ਼ਨ ਆ ਗਈ, ਟੈਨਸ਼ਨ ਆ ਗਈ। ਵੇਖੀ ਸਹੀ ਇਹਨੂੰ ਨਾ ਨੂੰ ਇੱਥੇ ਹੀ ਬਾਹਰ ਇਹਨੂੰ ਕੱਢੂੰਗੀ ਤੇ ਮੇਰਾ ਨਾਮ ਰੁਪਿੰਦਰ ਨਹੀਂ, ਵੇਖੀ ਹਾਂ।
ਉਹ ਚੱਲ ਲਿਆ ਸਹੀ ਚਾਹ ਤੇ ਲਿਆ ਘੁੱਟ।
ਹੂੰ, ਉਹ ਸੇਬ ਸੂਬ ਪਾਏ ਹੁੰਦੇ ਰਸੋਈ ਵਿੱਚ, ਤੈਨੂੰ ਖਾ ਖੂ ਲਿਆ ਕਰੋ।
ਜਿਹੜੀ ਗੱਲ ਤੈਨੂੰ ਮੈਂ ਕਹੀ ਆ ਨਾ, ਹੁਣ ਤੇਰੀ ਬਾਂਹ ਮਰੋੜੂਗੀ ਨਾ, ਤੂੰ ਗਾੜੀਓ ਜਵਾਬ ਦੇਣਾ ਉਹਨੂੰ।
ਜਵਾਬ ਕਿੱਦਾਂ ਨਾ ਵੇਖੋ ਸਹੀ, ਮੈਂ ਨੇਰੀ ਕਿੱਦਾਂ ਲਿਆਉਣੀ ਆ, ਵੇਖੀ ਹੁਣ ਚੱਲੀ ਉਧਰ ਹੀ।
ਆਹ ਇਹਨੂੰ ਵਿਚਾਰੀ ਨੂੰ ਹੁਣ ਕੀ ਪਤਾ ਵੀ ਅੱਡ ਬਾਹਰ ਹੋ ਗਏ ਤੇ ਸਾਡੇ ਹਿੱਸੇ ਕੀ ਆਉਣਾ ਤੇ ਕੀ ਨਹੀਂ। ਇਹ ਤੇ ਇਹੋ ਕਹੀ ਜਾਣ ਡਈ ਆ ਨਾ ਵੀ ਉਹ ਇਹ ਗੱਲ ਕਹਿੰਦੀ ਆ ਕੋਠੀ ਸਾਡੀ ਆ, ਪੈਲੀ ਸਾਡੀ ਆ। ਅੱਡ ਹੋਣ ਦਾ ਤੈਨੂੰ ਪਤਾ ਹੀ ਨਹੀਂ ਵੀ ਆਉਂਦੀ ਆ ਨਾ ਤੇ ਆਪੇ ਗੱਲਬਾਤ ਕਰਦੀ ਆ। ਉੱਦਾਂ ਮੈਂ ਇੱਕ ਹਿਸਾਬ ਲਾਇਆ, ਰੱਬ ਵੀ ਨਾ ਚੰਗੇ ਬੰਦਿਆਂ ਨਾਲ ਹੀ ਧੱਕਾ ਕਰਦਾ।
ਚਾਹ ਦੇ ਕੇ ਆਵਾਂ ਵਿਚਾਰੇ ਨੂੰ, ਕਿੱਦਾਂ ਟੈਨਸ਼ਨ ਲੈਣ ਦਿਆ ਵਾ ਵੀ ਸਾਡਾ ਘਰ ਵਾ, ਅਸੀਂ ਕਿੱਥੇ ਜਾਵਾਂਗੇ, ਚਾਹੇ ਕੀ ਕਰਾਂਗੇ, ਕੋਈ ਹਾਲ ਨਹੀਂ ਆ। ਆਵੇਂ ਜਾਣ ਕੇ ਵੀ ਤੇ ਟੈਨਸ਼ਨ ਲਈ ਜਾਂਦੇ ਆ ਵਾ। ਕੋਈ ਗੱਲ ਨਹੀਂ, ਜੇ ਉਹ ਸਾਡੇ ਨਾਲ ਇਦਾਂ ਕਰਦੇ ਤੇ ਅਸੀਂ ਉਹਨਾਂ ਨਾਲ ਇਦਾਂ ਕਰੀ ਜਾਂਦੇ ਹਾਂ। ਕੋਈ ਗੱਲ ਨਹੀਂ, ਉਹਨੂੰ ਤਾਂ ਮੱਤ ਮੈਂ ਦਿੰਨੀ ਆ। ਪਤਾ ਨਹੀਂ ਹੁਣ ਹੈ ਕਿੱਥੇ ਆ। ਜਿਹੜੇ ਕਿਤੇ ਇੱਥੇ ਬਾਹਰ ਹੋਈ ਨਾ, ਵੇਖੀ ਇਹਨੂੰ ਮੈਂ ਕਿੱਦਾਂ ਇਹਨੂੰ ਮੈਂ ਨੇਰੀ ਲਿਆਉਂਦੀ ਇਹਦੀ। ਅੱਜ ਜਿੰਨੀਆਂ ਵੀ ਹੋਈਆਂ ਨਾ, ਮੈਂ ਸਾਰੀਆਂ ਇਹਨੂੰ ਮੈਂ ਕਰਕੇ ਆਉਣੀਆਂ, ਵੇਖੀ। ਉਹ ਬੈਠੀ ਆ, ਕਰਦੀ ਕੀ ਆ ਪਹਿਲਾਂ। ਉਹ ਕਦਾ ਪਿਆ ਵਾ?
ਫੋਨ ਕਿੱਦਾਂ ਚੁੱਕ ਕੇ ਮਾਰਨ ਡਈ ਆ?
ਏਦਾਂ ਹੀ ਮਾਰਨਾ ਮੈਂ ਤੇ, ਵੇਖੀ ਆ।
ਤੂੰ ਮੇਰਾ ਫੋਨ ਮਾਰਿਆ ਨਾ, ਮੈਂ ਤੈਨੂੰ ਚੁੱਕ ਕੇ ਮਾਰਨਾ ਫਿਰ।
ਤੂੰ ਮਾਰ ਚੁੱਕ ਕੇ ਕਿੱਦਾਂ ਮਾਰਦੀ ਅੱਜ ਵੇਖ ਲੈਨੇ ਕੌਣ ਮਾਰਦਾ ਭਲਾ, ਕੌਣ ਮਾਰਦਾ ਤੇ ਕੌਣ ਨਹੀਂ। ਕਿੱਡੀਆਂ ਤੂੰ ਗੱਲਾਂ ਕਰਦੀ ਆ।
ਤੇਰੀ ਕੋਈ ਜ਼ਬਾਨ ਜ਼ਿਆਦਾ ਨਹੀਂ ਚੱਲਣ ਲੱਗ ਪਈ?
ਮੈਂ ਤੈਨੂੰ ਕਹਿੰਦੀ ਚੁੱਪ ਕਰ ਜਾ, ਤੈਨੂੰ ਆਖੇ ਨੀ ਲੱਗਦੀ।
ਪਹਿਲਾਂ ਤੇਰੇ ਕੋਲ ਪਹਿਲਾਂ ਤੇਰੇ ਕੋਲ ਬੋਲਿਆ ਨਹੀਂ ਜਾਂਦਾ ਸੀ।
ਤੇ ਤੂੰ ਕਿੱਦਾਂ ਬੋਲਦੀ? ਜਦੋਂ ਤੂੰ ਬੋਲੇਂਗੀ ਨਾ, ਉਦਾਂ ਹੀ ਮੈਂ ਬੋਲਣਾ ਵਾ।
ਕੱਲ ਜਿਹੜੀਆਂ ਬਾਹਾਂ ਮਰੋੜੀਆਂ ਸੀ, ਉਹਨਾਂ ਦਾ ਚੇਤਾ ਭੁੱਲ ਗਿਆ ਵਾ? ਅੱਗੇ ਤੇ ਤੂੰ ਮੇਰੇ ਕੋਲ ਬਚ ਗਈ ਆ, ਪਰ ਹੁਣ ਨਹੀਂ ਬਚਦੀ।
ਤੂੰ ਮਰੋੜ ਹਾਂ, ਕਿੱਦਾਂ ਮਰੋੜਦੀ ਆ ਬਾਵਾਂ ਵੇਖ, ਤੇਰੀਆਂ ਤੋੜ ਕੇ ਤੇ ਗਲ ਚ ਪਾਉਂਗੀ, ਏਡੀ ਗੱਲ ਨਹੀਂ ਆ। ਲੱਗੀ ਮੇਰੇ ਨਾਲ ਗੱਲਾਂ ਕਰਨ ਬਹੁਤੀਆਂ।
ਤੂੰ ਮੇਰੇ ਕੋਲ ਚਪੇੜਾ ਨਾ ਖਾ ਲਈ, ਚੁੱਪ ਕਰਕੇ ਤੇ ਮੇਰੇ ਲਾਗੋਂ ਚੱਲ ਜਾ, ਠੀਕ ਆ ਨਾ?
ਕੋਈ ਗੱਲ ਨੀ, ਉਹਨੇ ਕੀ ਕੀਤਾ, ਦੀਦੀ ਨੂੰ ਫੋਨ ਵੇਖੀ ਆਉਣ ਲੱਗੀ ਆ। ਮੈਂ ਕਿਹਾ
ਤੇ ਦੀਦੀ ਦੀਦੀ ਡੀਸੀ ਲੱਗੀ ਆ, ਆ ਜੇ ਦੀਦੀ।
ਲੱਗੀ ਦੀਦੀ ਡੀਸੀ। ਮੈਨੂੰ ਕਿੱਦਾਂ ਕਹਿੰਦੀ ਹੁੰਦੀ ਸੀ, ਉਹਨੂੰ ਨਾ ਇੱਥੋਂ ਘਲਾ ਦੇ, ਉਹਨੂੰ ਇਦਾਂ ਕਰਦੇ, ਮੈਨੂੰ ਨਹੀਂ ਪਤਾ ਕਿਉਂ ਕਹਿੰਦੀ ਆ।
ਕਿੱਡਾ ਡਰਾਵਾ ਪਾਉਣ ਡਈ ਆ। ਤੇ ਹੁਣ ਮੈਂ ਕੱਢ ਕੇ ਵਿਖਾਇਆ ਨਾ ਫਿਰ।
ਕੱਢ ਕੇ ਵਿਖਾਇਆ ਤੂੰ, ਇੱਥੇ ਕੋਈ ਨਹੀਂ ਆਉਣ ਲੱਗੀ, ਵੇਖ ਤੇਰੀ ਨੇਰੀ ਕਿੱਦਾਂ ਲਿਆਉਂਦੀ ਤੇਰੀ ਵੇਖੀ।
ਜਾ ਸੱਦ ਲੈ ਜਿਹਨੂੰ ਸੱਦਣਾ, ਕੋਈ ਗੱਲ ਨਹੀਂ, ਮੰਮੀ ਆਪਣੀ ਨੂੰ ਵੀ ਸੱਦ ਲੈਣਾ ਸੀ।
ਸੱਦ ਲੂੰਗੀ ਜੇ ਲੋੜ ਪਾਊਗੀ ਤੇ।
ਮੈਂ ਨਹੀਂ ਕਿ ਡਰਦੀ ਹੈਗੀ।
ਜੇ ਮੰਮੀ ਕਿਤੇ ਮੇਰੀ ਆ ਗਈ ਨਾ ਤੇ ਇੱਕ ਵਜੀ ਨਾ ਉਹਦੀ ਤਾਂ ਉੱਠਣਾ ਨਹੀਂ ਤੂੰ ਦਸ ਦਿਨ ਮੰਜੇ ਤੋਂ, ਤੈਨੂੰ ਮੈਂ ਦੱਸ ਦਿੰਨੀ ਆ।
ਜਾ ਤੂੰ ਪਹਿਲਾਂ ਸੱਦ ਹੀ ਲਿਆ ਮੰਮੀ ਨੂੰ।
ਸੱਦ ਲਿਆ ਮੰਮੀ ਨੂੰ ਉੱਥੇ।
ਤੇਰੀ ਮੰਮੀ ਨੇ ਮੇਰੇ ਕੀ ਮਾਰਨਾ, ਮੇਰੇ ਮੇਰਾ ਇਰਾਦਾ ਤੇਰੇ ਚਪੇੜ ਮਾਰਾਂ ਇੱਕ।
ਤੂੰ ਮਾਰ, ਕਿੱਦਾਂ ਮਾਰਨੀ ਤੂੰ ਮਾਰ ਆ, ਮਾਰ ਹਾਂ, ਲੈ ਫੜ ਮਾਰ।
ਮਾਰ। ਚੁੱਪ ਕਰਕੇ ਨਾ ਚੱਲ ਜਾ ਮੇਰੇ।
ਐਵੇਂ ਲੱਗੀ ਮੇਰੇ ਨਾਲ। ਨਹੀਂ ਤੂੰ ਕਰ ਹਾਂ ਜੋ ਕਰਨੀ ਹੈ, ਤੂੰ ਜਿਆਦੀ ਨਹੀਂ ਕੁਛ ਬਣਦੀ ਤੂੰ।
ਪਰੇ ਹੋ ਨੀ, ਤੂੰ ਕੁਝ ਜ਼ਿਆਦਾ ਬਣਦੀ ਆ।
ਤੈਨੂੰ ਮੈਂ ਵੇਖਿਆ ਤੇ ਮੈਂ ਦੱਸ ਦੇ ਤੈਨੂੰ ਮੈਂ ਕਿੱਦਾਂ। ਉੱਠ ਇੱਥੋਂ, ਉੱਠ ਉੱਠ, ਦੱਸ ਹੁਣ ਦੱਸ।
ਮੰਮੀ ਮੈਂ ਤੇਰੇ ਨਾ ਤੂੰ ਆ ਪਰੇ ਹੋ।
ਨਹੀਂ ਤੂੰ ਮੈਨੂੰ ਧੱਕੇ ਮਾਰਦੀ, ਧੱਕੇ ਮਾਰ ਤੇ ਮੈਂ ਕਹਿੰਦਾ ਮੈਂ ਖਾਣੀ ਤੈਨੂੰ ਮੈਂ ਕਿੱਦਾਂ।
ਮੈਂ ਤੇ ਮੰਮੀ ਮੰਮੀ ਨੂੰ ਕੀ ਹੋ ਗਿਆ ਵੇਖਿਓ?
ਲੈ ਖੜੋ ਤੇ ਮੈਂ ਵੇਖੀ ਤੇ ਮੈਂ ਤੈਨੂੰ ਮੈਂ ਦੱਸ ਦੀ ਨਾ।
ਹਾਂ ਮੈਨੂੰ ਖਾਣ ਡਈ ਆ।
ਹੁਣ ਦੱਸ।
ਪਰੇ ਹੋ ਜਾ ਕੇ।
ਮੈਂ ਖਾ ਜਾਣਾ ਤੈਨੂੰ ਮੈਂ ਵੇਖੀ ਤੈਨੂੰ ਮੈਂ ਕਰਦੀ ਕੀ ਆ ਵੀ।
ਹੈਗੀ ਪਹਿਲਾਂ ਸ਼ਦੈਨ ਜੀ।
ਦਵਾ ਕਰ ਤੈਨੂੰ ਦਵਾ।
ਮੈਂ ਤੈਨੂੰ ਮੈਂ ਦਿੰਦੀ ਤੈਨੂੰ ਚੱਜ ਨਾਲ ਘਰ ਤੈਨੂੰ ਮੈਂ
ਘਰ ਦਵਾਂ ਤੈਨੂੰ। ਜਾ ਅੰਦਰ ਜਾ ਕੇ ਤੇ ਚੱਲ ਬਹਿ।
ਆਹ ਨੀ ਕੀ ਹੋ ਗਿਆ ਤੁਹਾਨੂੰ?
ਮੰਮੀ ਛਡਾਓ ਮੈਨੂੰ, ਆ ਕਰਨ ਦੀ ਸਟੈਂਡ ਜੀ।
ਫੜੇ ਮੂੰਹ ਤੁਹਾਡਾ ਆਹ ਕੋ ਰਿਆ ਕੇ ਤੁਹਾਡੇ ਕੋ ਕਰਨ ਵਾਲਾ ਹੁਣ ਛੱਡ ਦੀਆਂ
ਮੰਮੀ
ਮੈਂ ਛੱਡਣਾ ਨੂੰ ਇਹ ਕਰਦੀ ਕੀ ਆ ਵੀ ਇਹ ਐਵੇਂ ਹੀ।
ਛੱਡ ਨੂੰ ਬੜਾ ਕਿੱਦਾਂ ਦਾ ਤਮਾਸ਼ਾ ਲਾਇਆ ਵਾਧੂ ਦਾ ਇਹਨਾਂ ਨੇ।
ਮੰਮੀ ਨੇ ਮੇਰੇ ਕੋਲ ਚਪੇੜਾਂ ਖਾ ਲੈਣੀਆਂ ਵਾ।
ਕਿਹੜੀ ਗੱਲ ਤੇ ਬੜੇ ਚੱਲ ਤੂੰ ਫਿਰ ਮਨ ਬਹਿ ਜਾ ਕੇ।
ਮੈਂ ਤੇ ਆਪਣਾ ਤੜਕਾ ਡਈ ਸੀ ਕੱਟਣ, ਇਹੋ ਹੀ ਆਈ ਆ।
ਮੰਮੀ ਇਹ ਬਹੁਤੇ ਭਾਂਦੀ ਸੀ, ਆਂਦੀ ਨਹੀਂ ਵੀ ਇਹ ਆ ਘਰ ਵੀ ਮੇਰਾ ਦਾ ਸਾਰਾ ਕੁ ਮੇਰਾ ਲੱਗੀ ਇਹਨੂੰ ਮੈਂ ਘਰ ਦੇ ਹੁਣ।
ਕਿਸੇ ਨੂੰ ਵੀ ਘਰ ਕਿਸੇ ਦਾ ਵੀ ਨਾ ਤੇਰਾ ਤੇ ਨਾ ਉਹਦਾ ਘਰ, ਘਰ ਵਾਲੀ ਕੋਈ ਵੀ ਨਹੀਂਗਾ ਇੱਥੇ। ਚੱਲ ਉਧਰ ਹੋ।
ਤੈਨੂੰ ਤੇ ਮੈਂ ਚੰਗੀ ਤਰ੍ਹਾਂ ਦਿੰਨੀ ਹੁਣ ਘਰ।
ਕੋਈ ਨਹੀਂ ਆਉਣ ਲੱਗੀ ਆ ਦੀਦੀ, ਉਹ ਕੀਤਾ ਫੋਨ ਇਹਨਾਂ ਨੇ, ਵੇਖੀ ਤੈਨੂੰ ਦੱਸਦੀ ਤੈਨੂੰ ਪਤਾ ਤੈਨੂੰ।
ਦੀਦੀ ਆਉਣ ਲੱਗੀ ਆ।
ਮੰਮੀ ਤੈਨੂੰ ਮੈਂ ਕੱਲ ਦੱਸਿਆ ਤਾਂ ਹੈਗਾ ਸੀ, ਇਹਨੇ ਮੇਰੀਆਂ ਬਾਹਾਂ ਮਰੋੜੀਆਂ ਸੀ ਨਾ, ਹੁਣ ਦੱਸ ਹੁਣ ਹੋਈ ਨਾ ਪੀੜ ਹੁੰਦੀ ਨਾ?
ਉਦੋਂ ਤੈਨੂੰ ਮੈਂ ਬਖਸ਼ ਦਿੱਤਾ ਸੀ ਨਾ, ਪਰ ਹੁਣ ਨਹੀਂ ਬਖਸ਼ਦੀ ਤੈਨੂੰ ਮੈਂ।
ਬੌਕਸ ਦੀ ਨਹੀਂ ਤੂੰ ਉੱਥੇ
ਮੈਂ ਤੁਹਾਡੇ ਦੋਵਾਂ ਦੇ ਮਾਰ ਮਾਰ ਦੇਣੀਆਂ ਨੇ, ਇੱਕ ਦਿਨ ਨਹੀਂ ਮੈਂ ਮਾਰਨੀ।
ਇਹਦੀ ਤੇ ਮੰਮੀ ਮੈਂ ਚੰਗੀ ਤਰ੍ਹਾਂ ਗਲੀ ਜੀ ਘੁੱਟੂੰਗੀ ਨਾ।
ਕਿੱਡਾ ਤੁਸੀਂ ਤਮਾਸ਼ਾ ਲਾਇਆ ਤੁਸੀਂ ਜਿਹੜਾ ਵਾਧੂ ਦਾ
ਤੂੰ ਘੁੱਟ ਲਾ ਹੁਣੇ ਘੁੱਟ ਲਾ ਹਾਂ,
ਘੁੱਟ ਲਾ ਹਾਂ।
ਤੁਸੀਂ।
ਤੈਨੂੰ ਹੁਣੇ ਘੁੱਟ ਕੇ ਦੱਸਦੇ ਹਾਂ। ਬਾਂਹ ਫੜ ਕੇ ਕਿੱਦਾਂ ਡੈਪੀ ਚੀਕਾਂ ਦੇ ਆਵਾਜ਼ਾਂ ਦੇਣ ਡੈਪੀ ਆ।
ਚੱਲ ਜਾ ਕੰਮ ਕਰੋ ਆਪੋ ਆਪਣਾ ਜਾ ਕੇ, ਚੱਲ ਹੋ ਜਾਊਗਾ।
ਮੰਮੀ ਤੂੰ ਨਾ ਨਾ ਆਉਂਦੀ ਤੇ ਇਹਨੂੰ ਇਹਦਾ ਇਹਦਾ ਕੰਮ ਮੈਂ ਕਰ ਦੇਣਾ ਸੀ।
ਹੂੰ ਚੱਲ ਰੁਪਿੰਦਰ ਤੂੰ ਅੰਦਰ ਚੱਲ, ਚੱਲ ਹੋ ਜਾਗਾ। ਚੱਲ ਚੱਲ ਇੱਧਰ ਇੱਧਰ ਨਾ ਹੋ, ਚੱਲ ਅੰਦਰ ਨੂੰ ਚੱਲ।
ਆਕੜਦੀ ਵੇ ਕਿੱਦਾਂ ਵਾ।
ਚੱਲ ਤੂੰ ਇੱਥੇ ਬਹਿ ਨਹੀਂ ਇੱਥੇ ਨਹੀਂ ਤੂੰ ਚੁੱਪ ਕਰਕੇ ਚੱਲ ਅੰਦਰ ਚੱਲ ਜਾ।
ਮੈਂ ਕਹਿੰਦੀ ਚੁੱਪ ਕਰ ਜਾ ਤੂੰ।
ਸੰਦੀਪ ਇਹ ਹੱਥ ਨੂੰ ਹੱਥ ਵਾ, ਕੱਲ ਤੂੰ ਉਹਦੀਆਂ ਬਾਹਾਂ ਮਰੋੜੀਆਂ ਸੀ ਨਾ ਤੇ ਅੱਜ ਉਹ ਤੈਨੂੰ ਪੈ ਗਈ ਆ। ਇਹ ਹੁਣ ਤੁਹਾਡਾ ਕੰਮ ਵਧਣਾ ਹੀ ਆ, ਘਟਣਾ ਨਹੀਂ ਆ ਹੁਣ।
ਮੰਮੀ ਵਧਣਾ ਕਾਹਦਾ ਕੰਮ? ਉਹ ਕਿੰਨਾ ਬੋਲਦੀ ਅੱਗਿਓਂ, ਤੇ ਫਿਰ ਖਾਣੀਆਂ ਹੀ ਇਹਨੇ ਮੇਰੇ ਕੋਲ।
ਤੇ ਫਿਰ ਉਹ ਵਾਰਾ ਸੱਟਾ ਹੋ ਗਿਆ ਸਾਡੇ ਦੋਵਾਂ ਜਣੀਆਂ ਦਾ।
ਮੈਂ ਤੇ ਚੁੱਪ ਕਰਕੇ ਤੜਕਾ ਕੱਟਣ ਦੀ, ਮੈਂ ਕਿਹੜਾ ਕੁਝ ਕਿਹਾ ਇਹਨੂੰ।
ਕੋਠੇ ਚੜ੍ਹ ਜਾਇਆ ਕਰੋ, ਕੋਠੇ ਚੜ੍ਹ ਕੇ ਨਾ ਤੇ ਚੰਗੀ ਤਰ੍ਹਾਂ ਵਾਲੋ ਵਾਲੀ ਹੋਇਆ ਕਰੋ।
ਆਹੋ ਤੁਸੀਂ ਤੇ ਦੂਜੀ ਨੂੰਹ ਦਾ ਸਾਥ ਦੇਣਾ ਹੁੰਦਾ, ਮੇਰਾ ਥੋੜੀ ਦੇਣਾ ਵਾ।
ਮੈਂ ਤਾਂ ਪੁੱਤ ਸਾਥ ਦਿੰਦੀ ਹਾਂ ਦੋਵਾਂ ਦਾ ਹੀ, ਇੱਕ ਤਾਂ ਨਹੀਂ ਮੈਂ ਦਿੰਦੀ। ਇਹ ਹੁਣ ਵਾਰੀ ਦਾ ਵੱਟਾ ਤੁਹਾਡਾ ਦੋਵਾਂ ਦਾ ਲੱਥ ਗਿਆ ਵਾ।
ਮੰਮੀ ਇਸੇ ਕਰਕੇ ਮੈਂ ਕਹਿਣ ਡਈ ਸੀ ਅੱਡ ਕਰ ਦੋ, ਹੁਣ ਤਾਂ ਨਹੀਂ ਮੈਂ ਇਹਦੇ ਨਾਲ ਰਹਿਣਾ ਹੈਗਾ। ਇਹ ਕੁੜੀ ਦੀ ਗੱਲ ਕਰਨ ਡਈ ਨਾ, ਕੁੜੀ ਨੂੰ ਸੱਦਿਆ ਵਾ, ਉਹਨੂੰ ਵਿੱਚ ਕਿਆ ਤੋਂ ਲਿਆਉਣ ਡੇ?
ਕੋਈ ਗੱਲ ਨਹੀਂ,
ਗੱਲ ਤੇ ਸਾਡੀ ਹੋਣ ਡਈ ਆ ਨਾ, ਲੜਾਈ ਤੇ ਤੁਸੀਂ ਪਵਾਉਣ ਡੇ ਫਿਰ।
ਕਾਹਦੀ ਲੜਾਈ ਪਾਉਣ ਡਏ ਆ ਅਸੀਂ? ਘੋਲ ਘੋਲ ਮਚਾਲੀ ਤੇ ਤੁਸੀਂ ਲਾਈ ਤੇ ਮੈਂ ਤੁਹਾਨੂੰ ਛਡਾਇਆ ਵਣ ਗਿਆ, ਮੈਂ ਕਾਹਦੀ ਤੁਹਾਨੂੰ ਤੁਹਾਡੀ ਲੜਾਈ ਪਾਈ ਵਿੱਚ?
ਲੋਕਾਂ ਨੂੰ ਤਮਾਸ਼ਾ ਲਾ ਲਾ ਤੁਸੀਂ ਦੱਸਣ ਡੇ ਆ। ਤੁਸੀਂ ਇੱਕ ਦੀ ਨਹੀਂ ਗੱਲ ਕਰਦੇ।
ਮੈਂ ਦੋਵਾਂ ਨੂੰ ਕਹਿਣ ਡਈ ਆ, ਇੱਕ ਨੂੰ ਨੀ ਮੈਂ ਕਹਿਣ ਡਈ।
ਉਹਨੂੰ ਕਿਹਾ ਕਰੋ, ਠੀਕ ਆ ਨਾ? ਸ਼ੁਰੂਆਤ ਉਹਨੇ ਕੀਤੀ ਹੁਣ ਆ ਕੇ। ਉਹ ਤੇ ਕੱਲ ਮੈਨੂੰ ਤਾਂ ਕਿਹਾ ਸੀ ਕਿ ਪਜਾਮੀਆਂ ਕਹਿੰਦੀ ਮੈਂ ਨਹੀਂ ਧੋਣੀਆਂ।
ਕੱਲ
ਜਦੋਂ ਮੈਂ ਸਾਰੇ ਕੱਪੜੇ ਧੋਂਦੀ ਰਹੀ ਆ ਤੇ ਉਹਨੂੰ ਕੀ ਗੱਲ ਆ ਭਲਾ?
ਤੇ ਤੇਰੇ ਹੱਥਾਂ ਨੂੰ ਮਹਿੰਦੀ ਲੱਗੀ ਸੀ, ਤੂੰ ਮੁੰਡੇ ਦੇ ਪਜਾਮੀਆਂ ਨੀ ਧੋ ਸਕਦੀ?
ਮੈਂ ਨਹੀਂ ਇਹਦੇ ਕੱਪੜੇ ਧੋ ਕੇ ਦਿੰਦੀ ਰਹੀ, ਇਹਦੇ ਹੱਥਾਂ ਨੂੰ ਮਹਿੰਦੀ ਲੱਗੀ ਸੀ।
ਜਦੋਂ ਸਾਂਭਦੀ, ਜਦੋਂ ਉਤਰਾ ਮੈਂ ਉਹਨੂੰ ਸਾਂਭਣੀ ਆ, ਸਾਰੇ ਸੂ- ਕੰਮ ਕਰਨੀ ਆ, ਤੇ ਤੂੰ ਪਜਾਮੀਆਂ ਨੀ ਧੋ ਸਕਦੀ ਉਹਦੀਆਂ?
ਧੋ ਨਹੀਂ ਸਕਦੀ ਤੇ ਇਹਨੂੰ ਕੀ ਹੋਇਆ ਸੀ? ਇਹਨੂੰ ਸ਼ੀਸ਼ੇ 'ਚ ਮੜਾ ਕੇ ਰੱਖ ਲਓ ਅੰਦਰ।
ਸਰੀਕਣੀਆਂ ਘੱਟ ਹੀ ਕਰਦੀਆਂ ਹੁੰਦੀਆਂ ਨੇ। ਚੰਗਾ, ਐਡੀ ਮਾਨ ਚ ਨਾ ਆਇਆ ਕਰ।
ਜਾਓ ਜਾ ਕੇ ਤੇ ਕੰਮ ਕਰੋ ਆਪਣਾ, ਅਗਲੇ ਨੂੰ ਵੀ ਕੰਮ ਕਰਨ ਦੇਈਦਾ ਹੁੰਦਾ।
ਨਹੀਂ ਯਾਰ, ਰੁਪਿੰਦਰ ਨੇ ਤੇ ਚੰਗਾ ਕੀਤਾ ਵਾ, ਜਿਹੜੇ ਜੁੰਡੇ ਖੋਏ ਆ ਨਾ ਇਹਦੇ ਚੰਗੇ ਤਰ੍ਹਾਂ, ਇਹਨੂੰ ਹੋ- ਪਤਾ ਵੀ ਹੋਣੀ ਲੱਗਣਾ ਵਾ ਇਹਨੂੰ। ਤੇ ਕੋਈ ਨਹੀਂ, ਅੱਡ ਤੇ ਹੋਣਾ ਹੀ ਆ ਇਹਨਾਂ ਨੇ ਇੱਕ ਦਿਨ, ਤੇ ਇਹਨੂੰ ਕਰ ਹੀ ਦੇਣਾ ਵਾ ਇਹਨੂੰ ਅੱਡ, ਇਹਦਾ ਚਾਅ ਲੱਹ ਜੂਗਾ ਨਾਲੇ।
ਸਤਿ ਸ਼੍ਰੀ ਅਕਾਲ ਮੰਮੀ।
ਦਲਜਿੰਦਰ ਆਈ ਆ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ, ਹੋਰ ਸੁਣਾ ਠੀਕ ਠਾਕ ਆ?
ਹੋਰ ਲੈ ਕੁਰਸੀ ਲੈ।
ਠੀਕ ਠਾਕ, ਵਧੀਆ, ਆਪਣੀ ਸੁਣਾ।
ਆਪਣੇ ਵੀ ਠੀਕ ਆ।
ਹੋਰ ਦਲਜਿੰਦਰ ਠੀਕ ਠਾਕ ਵਾ?
ਹਾਂਜੀ ਠੀਕ ਆ ਮੰਮੀ।
ਆਇਆ ਦਿਲਬਾਗ ਦਾ ਫੋਨ?
ਹਾਂਜੀ ਆਇਆ ਸੀ, ਠੀਕ ਠਾਕ ਆ।
ਅਜੇ ਆਉਣ ਵਾਲਾ ਨਹੀਂ ਆਂਦਾ?
ਨਹੀਂ ਆ ਜਾਣਾ ਵਾ।
ਅੱਛਾ, ਕਿੱਦਾਂ ਫਿਰ ਚਾਚੀ ਆਉਂਦੀ ਲਾਗੇ?
ਹਾਂਜੀ। ਹਾਂਜੀ ਆ ਜਾਂਦੇ ਆ।
ਅੱਛਾ,
ਦਿਨ ਤੇ ਚਲੋ ਲੰਘ ਜਾਂਦਾ ਤੇ ਰਾਤ ਨੂੰ ਆ ਜਾਂਦੇ ਆ ਲਾਗੇ, ਤੇ ਚਲੋ ਇੰਨੇ ਨਾਲ ਟਾਈਮ ਪਾਸ ਹੋ ਜਾਂਦਾ ਵਾ।
ਚੱਲ ਠੀਕ ਆ। ਆਹ ਚੱਲ ਰਾਤ ਦੀ ਜਰਾ ਹੁੰਦੀ ਦਿਨ ਤੇ ਚਲੋ ਬੰਦਾ ਫਿਰ ਤੁਰ ਲੈਂਦਾ ਵਾ ਚਲੋ।
ਹਾਂ, ਤੇ ਲਵਲੀ ਤੂੰ ਮੈਨੂੰ ਫੋਨ ਕੀਤਾ ਸੀ ਤੇ ਕੋਈ ਗੱਲ ਵੀ ਨਹੀਂ ਦੱਸੀ, ਗੱਲ ਕੀ ਹੋਈ ਆ?
ਉਹ ਗੱਲ ਭੈਣ ਫੋਨ ਤੇ ਦੱਸਣ ਵਾਲੀ ਨਹੀਂ, ਮੈਂ ਕਿਹਾ ਮੁੜ ਕੇ ਤੂੰ ਫੇਰ ਟੈਨਸ਼ਨ ਲਈ ਜਾਣੀ ਆ।
ਐਦਾਂ ਕਿਹੜੀ ਟੈਨਸ਼ਨ ਨਹੀਂ, ਮੈਨੂੰ ਇਹੋ ਹੀ ਹੁੰਦਾ ਰਿਹਾ ਵੀ ਪਤਾ ਨਹੀਂ ਕੀ ਗੱਲ ਹੋਈ ਹੋਣੀ ਹੈ ਜਿਹੜੀ ਇਹਨੇ ਫੋਨ ਤੇ ਮੈਨੂੰ ਦੱਸਿਆ ਹੀ ਨਹੀਂਗਾ।
ਗੱਲ ਕੀ ਹੋਣੀ ਆ ਘਰ ਦੇ ਵਿੱਚ, ਦਲਜੀਤ ਕਹਿਣ ਡਿਆ ਵਾ ਵੀ ਮੈਂ ਵੱਖ ਹੋਣਾ ਵਾ, ਤੇ ਨਾਲੇ ਆ ਘਰ ਬਾਹਰ ਵੀ ਮੇਰਾ ਵਾ, ਪੈਲੀ ਵੀ ਮੇਰੀ ਆ, ਤੇ ਤੂੰ ਆਪ ਸਿਆਣੀ ਆ, ਅਸੀਂ ਕਿੱਧਰ ਨੂੰ ਜਾਈਏ? ਮੰਮੀ ਨੂੰ ਵੀ ਇਹੋ ਗੱਲ ਕਹਿੰਦੀ ਆ ਘਰ ਦੀ ਉਹਦੀ, ਰੁਪਿੰਦਰ ਨੂੰ ਵੀ ਇਹੋ ਗੱਲ ਕਹਿੰਦੀ ਆ, ਤਾਂ ਕਰਕੇ ਤੈਨੂੰ ਸੱਦਿਆ ਵਾ ਵੀ ਨਿਬੇੜਾ ਕਰਕੇ ਜਾ ਇੱਥੇ, ਜਿਹੜਾ ਸਾਡੇ ਹਿੱਸੇ ਆਉਂਦਾ ਸਾਨੂੰ ਤੇ ਦਵਾ।
ਵੱਖ ਹੋਣਾ ਵਾ? ਇਹ ਕਿੱਦਾਂ ਦੀ ਗੱਲ ਹੋਈ ਭਲਾ? ਅੱਗੇ ਤੇ ਦਲਜੀਤ ਇਹੋ ਜਿਹੀਆਂ ਗੱਲਾਂ ਕਰਦਾ ਹੀ ਨਹੀਂ, ਨਾ ਕਦੀ ਉਹਨੇ ਨਾਂ ਹੀ ਲਿਆ ਸੀ। ਨਾਲੇ ਮੇਰੀ ਗੱਲ ਸੁਣ, ਐਦਾਂ ਕਿੱਦਾਂ ਇਹਦਾ ਘਰ ਇਕੱਲੇ ਦਾ ਹੋ ਜਾਊਗਾ ਏ? ਤੂੰ ਕਮਾਈ ਨਹੀਂ ਕਰਦਾ ਰਿਹਾ ਭਲਾ? ਜ਼ਿਆਦਾ ਕੰਮ ਤੂੰ ਹੀ ਕਰਦਾ ਰਿਹਾ ਵਾ ਦਲਜੀਤ ਨਾਲੋਂ। ਮੈਂ ਪੁੱਛਦੀ ਆ ਨਾ ਇਹਨਾਂ ਨੂੰ ਭਲਾ ਵੀ ਕਿੱਦਾਂ ਵਾ ਤੁਹਾਡਾ ਘਰ ਇਕੱਲਿਆਂ ਦਾ ਏ, ਕਿੱਦਾਂ ਲੈ ਲੈਣਗੇ ਇਹ ਭਲਾ?
ਦਲਜਿੰਦਰ, ਜਿੱਦਾਂ ਵੀ ਦਲਜੀਤ ਆਂਦਾ ਵਾ ਨਾ ਉਦਾਂ ਹੀ ਕਰ ਲਓ, ਤੇ ਕਪੱਤ ਨਾ ਪਾਓ ਘਰ ਦੇ ਵਿੱਚ, ਤੇ ਨਾ ਦੁਨੀਆ ਨੂੰ ਤਮਾਸ਼ਾ ਦੱਸੋ, ਤਮਾਸ਼ਾ ਦੱਸਣ ਹੀ ਬੜਾ ਡਏ ਆ।
ਮੰਮੀ ਐਦਾਂ ਕਿੱਦਾਂ ਭਲਾ ਉਦਾਂ ਹੀ ਕਰ ਲਓ ਜਿੱਦਾਂ ਦਲਜੀਤ ਕਹਿੰਦਾ ਵਾ? ਉਹ ਕਹਿੰਦਾ ਵੀ ਘਰੋਂ ਵੀ ਮੈਂ ਕੱਖ ਨਹੀਂ ਦੇਣਾ ਹੈਗਾ, ਇਹ ਵਿਚਾਰਾ ਕਿੱਥੇ ਜਾਊਗਾ? ਇਹਦਾ ਸੋਚਿਆ ਤੁਸੀਂ ਕੁਛ?
ਦਲਜਿੰਦਰ, ਜਦੋਂ ਵੰਡ ਕਰਨੀ ਆ ਨਾ, ਉਹ ਤਾਂ ਸਾਰੀਆਂ ਵੰਡਾਂ ਹੁਣ ਪੂਰੀਆਂ ਹੋਣੀਆਂ ਨੇ, ਬਾਹਰੋਂ ਵੀ ਕਰਨੀ ਆ ਤੇ ਘਰੋਂ ਵੀ ਕਰਨੀ ਆ, ਇਕੱਲੇ ਨੂੰ ਨਹੀਂ ਮਿਲਣੀ ਦਲਜੀਤ ਨੂੰ।
ਪਰ ਅਜੇ ਤੇ ਉਹ ਕਹੀ ਜਾਂਦਾ ਵਾ ਨਾ, ਮੈਨੂੰ ਤੇ ਇਹਦੇ ਵੱਲ ਵੇਖ ਕੇ ਤਰਸ ਆਉਣ ਡਿਆ।
ਉਹ ਭੈਣ ਉਹ ਤੇ ਘੱਟ ਕਹਿੰਦਾ ਵਾ, ਦੀ ਉਹਦੀ ਜ਼ਿਆਦਾ ਕਹਿੰਦੀ ਆ ਵੀ ਘਰ ਸਾਡਾ ਵਾ, ਤੇ ਰੁਪਿੰਦਰ ਨੂੰ ਇੱਥੋਂ ਤੱਕ ਕਹਿੰਦੀ ਆ ਵੀ ਤੁਸੀਂ ਆਪਣਾ ਬੰਦੋਬਸਤ ਕਰ ਲਓ ਜਿੱਥੇ ਵੀ ਰਹਿਣਾ ਵਾ ਤੁਸੀਂ।
ਕੋਈ ਗੱਲ ਨਹੀਂ, ਮੈਂ ਹੁਣ ਆਈ ਆ ਨਾ, ਕਰਦੀ ਆ ਗੱਲ। ਹੈਗੇ ਕਿੱਥੇ ਆਏ?
ਅੰਦਰ ਹੀ ਹੋਣੇ ਆ ਕਿ ਹੋਰ ਕਿੱਥੇ ਹੋਣਾ ਵਾ ਇਹਨਾਂ ਨੇ?
ਚੱਲ ਅੰਦਰ ਹੀ ਜਾ ਕੇ ਗੱਲ ਕਰਦੇ ਆ ਫਿਰ ਉਹਨਾਂ ਨਾਲ, ਬਾਹਰ ਕੀ ਤਮਾਸ਼ਾ ਲਾਉਣਾ, ਲੋਕੀ ਵੀ ਸੁਣਨਗੇ।
ਜਾਂ ਤੇ ਭੈਣ ਤੂੰ ਹੀ ਪਹਿਲਾਂ ਕਰ ਲਾ ਹਾਂ ਗੱਲ ਜਾ ਕੇ, ਤੇ ਮੁੜ ਕੇ ਸਾਨੂੰ ਆਵਾਜ਼ ਮਾਰ ਲਈ।
ਵੇਖਾਂ ਕਿੱਡੀ ਇਹਨਾਂ ਨੇ ਖੱਪ ਪਾਈ ਆ। ਜਿਹੜੀ ਗੱਲ ਕਰਨੀ ਆ ਬਹਿ ਕੇ ਗੱਲ ਕਰ ਲੋ। ਨਾਲੇ ਨਾ ਇਹ ਕਿੱਡੀ ਸਰਪੰਚਣੀ ਬਣੀ ਫਿਰਦੀ ਆ, ਸਾਡੇ ਘਰ ਦੇ ਫੈਸਲੇ ਕਰਵਾਉਣ ਡਈ ਆ। ਕੋਈ ਗੱਲ ਨਹੀਂ, ਤੇਰੇ ਫੈਸਲੇ ਤਾਂ ਚੰਗੀ ਤਰ੍ਹਾਂ ਨਾ ਹੋਣਗੇ। ਕਿੱਡੀ ਛੇਤੀ ਕਹਿੰਦੀ ਆ ਮੈਂ ਅੰਦਰ ਜਾਨੀ। ਕੋਈ ਗੱਲ ਨਹੀਂ, ਤੇਰੇ ਨਾਲ ਮੈਂ ਬਾਹਰੇ ਹੀ ਗੱਲ ਕਰ ਲੈਨੀ ਆ, ਅੰਦਰ ਤੇ ਨਹੀਂ ਤੈਨੂੰ ਮੈਂ ਵੜਨ ਦਿੰਦੀ।
ਨਹੀਂ, ਤੁਸੀਂ ਬੜੀ ਖੱਪ ਪਾਈ ਆ, ਕੀ ਗੱਲ ਹੋਈ ਆ? ਜਿਹੜੀ ਵੀ ਗੱਲ ਕਰਨੀ ਆ ਬਹਿ ਕੇ ਕਰ ਲਓ ਇੱਕ ਥਾਂ। ਬਾਹਰ ਬਹਿ ਕੇ ਤੁਸੀਂ ਗੱਲਾਂ ਕਰਨ ਡੇ ਆ, ਉੱਚੀ ਉੱਚੀ ਰੋਲਾ ਸੁਣ ਡਿਆ ਤੁਹਾਡਾ, ਲੋਕਾਂ ਨੂੰ ਸੁਣਾਉਣ ਡੇ ਤੁਸੀਂ।
ਸੰਦੀਪ, ਅਸੀਂ ਤੇ ਬਹਿ ਕੇ ਗੱਲ ਕਰਨ ਡਏ ਸੀ, ਅਸਨਾਉਣ ਤੇ ਤੂੰ ਡਈ ਆ ਆ ਕੇ ਲੋਕਾਂ ਨੂੰ।
ਮੈਂ ਕਾਹਦਾ ਸੁਣਾਉਣ ਡਈ ਆ ਦੀਦੀ?
ਬੋਲਣ ਤੇ ਤੂੰ ਡਈ ਉੱਚੀ ਉੱਚੀ। ਅਸੀਂ ਤੇ ਹੌਸਲੇ ਨਾਲ ਗੱਲ ਕਰਨ ਡਏ ਸੀ, ਹੱਦ ਹੋ ਗਈ ਆ ਤੇਰੇ ਵਾਲੀ।
ਮੈਂ ਤੇ ਅਜੇ ਬੋਲੀ ਨਹੀਂ ਆ। ਵਾ ਆਵਾਜ਼ ਤੇ ਤੁਹਾਡੀ ਆਉਣ ਡਈ ਅੰਦਰ ਤੱਕ।
ਉਹ ਚੱਲ ਭਾਬੀ, ਤੂੰ ਹੋ ਚੁੱਪ ਕੀਤੀ ਰਹਿ, ਅਸੀਂ ਕੀ ਕਹਿਤਾ ਵਾ ਤੈਨੂੰ?
ਵੇ ਇਹਨੇ ਕਿੱਥੋਂ ਚੁੱਪ ਕਰਨਾ ਵਾ, ਇਹਦੇ ਤੇ ਪਵਾੜੇ ਆ ਸਾਰੇ।
ਮੇਰੇ ਕਾਹਦੇ ਪਵਾੜੇ ਆ ਦੀਦੀ?
ਤੇਰੇ ਹੀ ਆ, ਹੋਰ ਕਿਹਦੇ ਆ?
ਪਵਾੜੇ ਤੇ ਤੁਹਾਡੇ ਪਏ ਆ, ਤੁਸੀਂ ਪਾ ਕੇ ਗਏ ਨਾ, ਆਪ ਤੁਸੀਂ ਆਪਣੇ ਘਰ ਚਲ ਗਏ ਆ।
ਕਿਉਂ ਨਹੀਂ ਕਾਹਦੇ ਕਾਹਦੇ ਮੈਂ ਪਵਾੜੇ ਪਾ ਗਈ? ਮੈਂ ਕਿਹਾ ਸੀਗਾ ਵੀ ਅੱਡੋ ਅੱਡ ਹੋ ਜਾਓ।
ਨਾਲੇ ਸਾਡੇ ਘਰ ਦਾ ਮਾਮਲਾ ਠੀਕ ਆ ਨਾ, ਤੁਸੀਂ ਇਹਦੇ ਵਿੱਚ ਕੀ ਕਰਨਾ ਏ?
ਦੀਪ, ਜੇ ਕੁੜੀ ਘਰ ਆਈ ਆ ਤੇ ਇਸ ਤਰ੍ਹਾਂ ਬੋਲੀਦਾ ਵਾ? ਤੇਰੀ ਜ਼ੁਬਾਨ ਕੋਈ ਜ਼ਿਆਦਾ ਹੀ ਵੱਧਦੀ ਜਾਣ ਡਈ ਆ ਤੇ ਤੈਨੂੰ ਕਹਿਣ ਨਹੀਂ ਡੇ ਕੁਛ ਵੀ ਤੇ।
ਮੰਮੀ, ਮੇਰੀ ਜ਼ਬਾਨ ਨਹੀਂ ਵਧਣ ਦੀ ਹੈਗੀ।
ਹੂੰ ਬੋਲਣੋਂ ਤੂੰ ਹਟਣ ਨਹੀਂ ਡਈ ਕਿਤੇ।
ਜੇ ਘਰ ਆਏ ਆ ਨਾ ਤੇ ਚੁੱਪ ਕੀਤੇ ਰਹਿਣ, ਠੀਕ ਆ ਨਾ?
ਨਹੀਂ ਮੰਮੀ, ਪਹਿਲਾਂ ਇਹਨੂੰ ਇੰਨੀ ਅਕਲ ਨਹੀਂ ਹੈਗੀ ਵੀ ਆਈ ਨੂੰ ਕੋਈ ਸੱਤ ਨਹੀਂ ਕਸੱਤ ਨਹੀਂ, ਬਸ ਤੇ ਆਉਂਦਿਆਂ ਹੀ ਡੈਬੀ ਖੱਪ ਪਾਉਣੇ।
ਮੈਂ ਕਾਹਦੀ ਸੱਤ ਸੱਤ ਕਰਾਂ ਤੁਹਾਨੂੰ? ਤੁਸੀਂ ਮੇਰੇ ਨਾਲ ਬੜਾ ਚੰਗਾ ਕਰਨ ਡੇ ਆ।
ਏਦਾਂ ਭੈਣ ਬੋਲਦੀ ਓ ਰੁਪਿੰਦਰ ਗੜੀ।
ਨਹੀਂ, ਕੀ ਕਰਨ ਡੇ ਤੇ ਮਾੜਾ ਕਰਨ ਨੂੰ ਕੀ ਡੇ ਆ?
ਤੂੰ ਲਵਲੀ ਚੁੱਪ ਕੀਤਾ ਰਹਿ, ਠੀਕ ਆ ਨਾ?
ਹਾਂ, ਕਿਉਂ ਚੁੱਪ ਕਰ ਰਵੇ ਨਾ ਮਿਲ ਲਵਲੀ?
ਕਿਉਂ ਲਵਲੀ ਕਿਉਂ ਨਾ ਬੋਲੇ?
ਅੱਗੇ ਤੇ ਲਵਲੀ ਦੀ ਜ਼ਬਾਨ ਚੱਲਦੀ ਨਹੀਂ ਸੀ।
ਅੱਗੇ ਤੂੰ ਚੱਲਣ ਹੀ ਨਹੀਂ ਦਿੰਦੀ, ਹੁਣ ਹੀ ਉਹਦੀ ਚੱਲਣ ਲੱਗੀ ਆ।
ਮੈਂ ਨਹੀਂ ਕੁਛ ਕਹਿੰਦੀ ਹੈਗੀ, ਠੀਕ ਆ ਨਾ? ਮੈਂ ਤਾਂ ਸਾਰੇ ਘਰ ਨੂੰ ਜੋੜ ਕੇ ਰੱਖਿਆ ਸੀ।
ਜਦੋਂ ਦਾ ਸੰਦੀਪ ਉਹਦਾ ਵਿਆਹ ਹੋ ਗਿਆ ਵਾ ਨਾ, ਤੈਨੂੰ ਤੇ ਪਤਾ ਨਹੀਂ ਉਦੋਂ ਦਾ ਕੀ ਹੋ ਗਿਆ ਵਾ। ਤੂੰ ਤੇ ਬਸ ਨਾ ਉੱਤੇ ਉੱਤੇ ਹੀ ਤੁਰੀ ਫਿਰਦੀ ਹਵਾ ਦੇ ਵਿੱਚ ਹੀ।
ਆਹੋ, ਵਿਆਹ ਹੋ ਗਿਆ, ਉਹਨੂੰ ਕੰਮ ਜੋ ਸਿਖਾਤਾ ਵਾ ਨਾ, ਕੰਮ ਕਰਨਾ ਆ ਗਿਆ ਤਾਂ ਤੁਹਾਨੂੰ ਗੱਲਾਂ ਆਉਂਦੀਆਂ ਹੁਣ।
ਨਹੀਂ, ਕੰਮ ਉਹਨੂੰ ਪਹਿਲਾਂ ਹੀ ਆਉਂਦਾ ਸੀ, ਤੂੰ ਹੀ ਨਹੀਂ ਕਰਨ ਦਿੰਦੀ।
ਕੋਈ ਕੰਮ ਨਹੀਂ ਆਉਂਦਾ ਉਹਨੂੰ।
ਸਭ ਕੁਝ ਕਰਨਾ ਆਉਂਦਾ ਸੀ ਉਹਨੂੰ। ਜੇ ਹੁਣ ਉਹ ਕਰਦੀ ਆ ਨਾ, ਤੇ ਉਹਨੂੰ ਪਹਿਲਾਂ ਕੰਮ ਆਉਂਦਾ ਸੀਗਾ।
ਉਦੋਂ ਤੁਹਾਨੂੰ ਵੀ ਨਹੀਂ ਚੰਗੀ ਲੱਗਦੀ ਉਹ, ਉਦੋਂ ਤੁਸੀਂ ਵੀ ਕਹਿੰਦੇ ਸੀ ਕੋਈ ਗੱਲ ਨਹੀਂ।
ਉਹ ਤਾਂ ਤੇਰੀਆਂ ਉਂਗਲਾਂ ਤੇ ਖੇਡਦੀ ਸੀ ਉਹ, ਤੂੰ ਉਂਗਲਾਂ ਤੇ ਚੁੱਕਿਆ ਸੀ ਉਹਨੂੰ।
ਸਾਰਿਆਂ ਨੂੰ ਤੂੰ ਆਪਣੇ ਮਗਰ ਜੂ ਲਾਇਆ ਸੀ।
ਮੰਮੀ, ਤੁਸੀਂ ਚੁੱਪ ਕੀਤੇ ਰਹੋ, ਠੀਕ ਆ ਨਾ?
ਆਹੋ, ਕਿਉਂ ਚੁੱਪ ਕੀਤੇ ਰਵਾ?
ਮੰਮੀ ਵੀ ਚੁੱਪ ਕਰ ਜੇ, ਲਵਲੀ ਵੀ ਚੁੱਪ ਕਰ ਜੇ, ਮੈਂ ਵੀ ਨਾ ਆ ਕੇ ਬੋਲਾਂ, ਤੂੰ ਵੀ ਬੋਲਦੀ ਰਹਿ ਬਸ।
ਇਹ ਪ੍ਰਧਾਨ ਵਿੱਚ ਬੋਲਣ ਵਿੱਚ
ਸਾਡੇ ਘਰ ਦਾ ਮਾਮਲਾ ਵਾ, ਠੀਕ ਆ ਨਾ? ਤੁਸੀਂ ਚੁੱਪ ਕੀਤੇ ਰਹੋ, ਆਪਣੇ ਘਰ ਜਾਓ, ਠੀਕ ਆ ਨਾ?
ਕਿਉਂ ਤੁਹਾਡੇ ਘਰ ਦਾ ਮਾਮਲਾ? ਮੈਂ ਵੀ ਐਸੇ ਘਰ ਦੇ ਵਿੱਚ ਹੀ ਆ।
ਕਰੋ। ਜੇ ਜੇ ਇਸ ਗੱਲ ਤੇ ਤੁਸੀਂ ਜੇ ਤੂੰ ਇਹ ਗੱਲ ਤੇ ਆਈ ਆ ਨਾ, ਤੇ ਚਾਰ ਹਿੱਸੇ ਬਣਨੇ ਆ।
ਆਪਣਾ ਘਰ ਤੁਹਾਡੇ ਕੋਲ ਸਾਂਭਿਆ ਨਹੀਂ ਜਾਣ ਡਿਆ।
ਚਾਰ ਹਿੱਸੇ ਕਰਕੇ ਨਾ ਤੇ ਇੱਕ ਹਿੱਸਾ ਤੈਨੂੰ ਮਿਲਣਾ, ਤਿੰਨ ਸਾਨੂੰ ਮਿਲਣੇ ਆ। ਇਹ ਤੂੰ ਯਾਦ ਰੱਖ ਲੈ।
ਮੰਮੀ, ਕਾਹਦੇ ਚਾਰ ਹਿੱਸੇ ਬਣਦੇ ਆ? ਹਿੱਸੇ ਬਣਦੇ ਆ ਦੋ, ਠੀਕ ਆ ਨਾ? ਕੁੜੀ ਦਾ ਕਾਹਦਾ ਹਿੱਸਾ? ਉਹ ਤੇ ਵਿਆਹੀ ਗਈ ਆ। ਅਸੀਂ ਕਿੰਨੇ ਕੁ ਹਿੱਸੇ ਲੈ ਕੇ ਆਏ ਮਗਰੋਂ?
ਮੈਂ ਦੇਣਾ ਹਿੱਸਾ ਕੱਢ ਕੇ ਉਹਦਾ।
ਕੋਈ ਹਿੱਸਾ ਹੁਸਾ ਨਹੀਂ ਮਿਲਣਾ।
ਮੈਂ ਤੈਨੂੰ ਦੱਸ ਇੱਕ ਵਾਰੀ ਕਿਹਾ ਤੈਨੂੰ ਵੀ ਚਾਰ ਹਿੱਸੇ ਕਰਨੇ ਆ ਤੇ ਤੇਰੀ ਹਿੱਕ ਤੇ ਦੀਵਾ ਬਾਲਣਾ ਵਾ ਹੁਣ। ਜੇ ਨਾ ਬਾਲੂੰਗੀ ਤੇ ਗੱਲ ਕਰੀ ਤੈਨੂੰ।
ਤੁਸੀਂ ਬਾਲ ਕੇ ਵਿਖਾਇਆ ਹੁੰਦੀ ਵਾ।
ਇਸ ਤਰ੍ਹਾਂ ਅੱਖਾਂ 'ਚ ਘਸੁੰਨ ਦੇ ਦੇ ਰੋਇਆ ਕਰੇਂਗੀ ਬਹਿ ਕੇ, ਵੇਖੀ ਨਾ ਰੋਵੇਂਗੀ ਤੇ ਗੱਲ ਕਰੀ।
ਮੈਂ ਵੀ ਇੱਥੇ ਤੇ ਤੁਸੀਂ ਵੀ ਇੱਥੇ। ਜੇ ਮਾਤਾ ਆਹ ਗੱਲ ਆ ਨਾ ਤੇ ਤੈਨੂੰ ਨਹੀਂ ਹਿੱਸਾ ਮਿਲਣਾ ਫਿਰ।
ਆਹ, ਤੇਰੀ ਜ਼ਰੂਰਤ ਨਹੀਂ ਫਿਰ ਮੈਂ ਮੇਰਾ ਹਿੱਸਾ ਮਾਰ ਜੀ ਨੂੰ।
ਕਿਉਂ ਮਿਲਣਾ ਕਿਉਂ ਨਹੀਂ ਹਿੱਸਾ? ਮੈਂ ਵੀ ਹਿੱਸਾ ਲੈਣਾ ਹੀ ਓ ਤੇ ਮਾਤਾ ਨੇ ਵੀ ਲੈਣਾ ਹੀ ਓ।
ਆਹ,
ਚੁੱਪ ਕਰਕੇ ਤੇ ਤੁਸੀਂ ਨਿਕਲਦੇ ਹੋਵੋ, ਠੀਕ ਆ ਨਾ?
ਕਿਉਂ ਨਿਕਲ ਜੇ ਇੱਥੋਂ?
ਕੋਈ ਹਿੱਸਾ ਨਹੀਂ ਮਿਲਣਾ ਤੁਹਾਨੂੰ।
ਤੈਨੂੰ ਵੀ ਗੁਰੜੀਆਂ ਫੜ ਕੇ ਕੱਢਣਾ ਬਾਹਰ ਇੱਧਰ ਨੂੰ ਹੁਣ ਨਾ ਲਿਆਓ।
ਅਸੀਂ ਕਿੰਨੇ ਕੁ ਹਿੱਸੇ ਲੈ ਕੇ ਆਉਂਦੀਆਂ ਮਗਰੋਂ? ਤੁਸੀਂ ਐਲੋ ਕਰਦੇ ਆ ਜਿਹੜੇ ਹਿੱਸਾ ਮੰਗਣ ਡੇ ਆ।
ਤੇ ਮੈਂ ਮੰਗਣਾ ਨਹੀਂ ਆ ਜਿੱਦਾਂ ਤੂੰ ਕਹਿਣ ਡਈ ਆ?
ਤੇ ਘਰ ਵੀ ਫਿਰ ਤੁਸੀਂ ਜਾੜਨ ਡੇ ਨਾ ਹਿੱਸਾ ਮੰਗਣ ਡੇ ਆ ਤੇ।
ਤੇ ਮੈਂ ਤਾਂ ਹੁਣ ਮੰਗਿਆ ਵਾ ਤੇ ਗੱਲ ਤੂੰ ਪਹਿਲਾਂ ਚੱਲਣ ਡਈ ਆ।
ਮੰਗ ਕੇ ਵਿਖਾਓ ਤੁਸੀਂ ਹਿੱਸਾ। ਇੱਥੇ ਮੈਂ ਤੇ ਇੱਥੇ ਹੀ ਤੁਸੀਂ। ਦਿਨੀ ਤੁਹਾਨੂੰ ਮੈਂ ਹਿੱਸਾ ਚੰਗੀ ਤਰ੍ਹਾਂ ਨਾਲ।
ਉਹ ਦਲਜੀਤ ਕਿੱਥੇ ਆ ਭਾਬੀ? ਉਹਨੂੰ ਆਵਾਜ਼ ਮਾਰ।
ਇਹ ਜ਼ਿਆਦਾ ਹੀ ਤਾਂ ਨੂੰ ਚੜਦੀ ਜਾਂਦੀ ਆ।
ਦਲਜੀਤ ਕਿਹੜਾ ਘੱਟ ਵਾ? ਦਲਜੀਤ ਇਹਨਾਂ ਵੀ ਵੱਧ ਹੋ ਗਿਆ, ਦਲਜੀਤ ਕਿਹੜਾ ਘੱਟ ਵਾ?
ਆਹੋ, ਹੁਣ ਤੁਹਾਨੂੰ ਤਾਂ ਦਲਜੀਤ ਵੀ ਨਹੀਂ ਚੰਗਾ ਲੱਗਦਾ।
ਐਸਾ ਐਸਾ ਪੱਟੀਆਂ ਤੇ ਪੜਾਇਆ ਵਾ ਇਹਨੇ, ਕਿਤੇ ਜੋ ਕਿਤੇ ਗੱਲ ਨਹੀਂ ਕਰਨ ਦਿੰਦਾ ਕਿਸੇ ਨੂੰ ਹੁਣ।
ਅੰਦਰ ਬਹਿ ਕੇ ਗੱਲ ਕਰਦੇ ਆ, ਲਵਲੀ ਆ ਜਾ।
ਉਦੋਂ ਤੁਹਾਨੂੰ ਦਲਜੀਤ ਚੰਗਾ ਲੱਗਦਾ ਸੀ।
ਹੋਰ ਹੀ ਡੈਬੀ ਆ ਕੇ ਖੱਪ ਪਾਉਣ।
ਆਈ ਵੱਡੀ ਸਰਪੰਚਣੀ, ਤੈਨੂੰ ਤਾਂ ਮੈਂ ਚੰਗੀ ਤਰ੍ਹਾਂ ਨਾਲ ਹਿੱਸਾ ਦਿੰਨੀ ਆ, ਘਰ ਦਾ ਹਿੱਸਾ ਵੀ ਦਊਂ ਤੇ ਪੈਲੀ 'ਚ ਵੀ ਦਊਂ ਤੈਨੂੰ ਮੈਂ ਚੰਗੀ ਤਰ੍ਹਾਂ ਨਾਲ ਹੀ। ਆ ਲੈਣ ਦੋ ਇਹਨਾਂ ਨੂੰ ਵੀ, ਦੱਸਦੀ ਇਹਨਾਂ ਨੂੰ ਵੀ ਪਤਾ ਮੈਂ।
ਭੈਣ ਦੀ ਸਕੂਟੀ ਲੱਗੀ ਆ, ਇਹ ਕਿੱਧਰ ਆਈ ਆ? ਵਿੰਨਾ ਜਾ ਕੇ। ਸੰਦੀਪ, ਆ ਭੈਣ ਕਿੱਧਰ ਆਈ ਆ?
ਸਿਆਪਾ ਪਾਉਣ ਆਏ ਆ, ਹੋਰ ਕੀ ਕਰਨਾ ਹੈ ਉਹਨਾਂ ਨੇ?
ਕਾਹਦਾ ਸਿਆਪਾ ਪਾਉਣ ਆਈ ਆ?
ਹਿੱਸਾ ਮੰਗਣ ਆਏ ਆ ਆਪਣਾ ਕਿ ਮੇਰਾ ਵੀ ਹਿੱਸਾ ਕੱਢੋ, ਦੋ ਇਹਨਾਂ ਨੂੰ ਹਿੱਸਾ ਚੰਗੀ ਤਰ੍ਹਾਂ ਨਾਲ।
ਤੈਨੂੰ ਕਿਹਾ ਉਹਨੇ?
ਇੱਥੇ ਲੜ ਕੇ ਗਏ ਮੇਰੇ ਨਾਲ।
ਹੈ ਕਿੱਥੇ ਆ?
ਅੰਦਰ ਚਲ ਗਏ ਤਿੰਨਾਂ ਹੀ। ਮੇਰੇ ਨਾਲ ਇੱਥੇ ਇੰਨਾ ਲੜ ਕੇ ਗਏ ਆ ਨਾ, ਕੋਈ ਹਿਸਾਬ ਨਹੀਂ ਆ। ਦੀਦੀ ਵੀ ਇੰਨਾ ਬੋਲੇ ਤੇ ਮੰਮੀ ਵੀ।
ਉਹ ਕਿਹੜੀ ਗੱਲੋਂ ਬੋਲ ਕੇ ਗਏ ਆ? ਗੱਲ ਤਾਂ ਹੋਈ ਹੋਣੀ ਕੋਈ।
ਹਿੱਸੇ ਤੋਂ ਗੱਲ ਹੋਣ ਡਈ ਆ, ਸਾਡਾ ਵੀ ਹਿੱਸਾ ਕੱਢੋ।
ਹਿੱਸੇ ਦੋ ਹੀ ਹੋਣੇ ਆ, ਕਿੰਨੇ ਕੁ ਹੋਣੇ ਆ?
ਮੰਮੀ ਕਹਿੰਦੇ ਚਾਰ ਹਿੱਸੇ ਹੋਣੇ ਆ, ਮੇਰਾ ਵੀ ਹਿੱਸਾ ਕੱਢੋ।
ਮੰਮੀ ਦਾ ਹੋ ਗਿਆ ਦਿਮਾਗ ਖਰਾਬ। ਮੈਨੂੰ ਤਾਂ ਲੱਗਦਾ ਵਾ ਭੈਣ ਨੇ ਆਪਣੀਆਂ ਗੱਲਾਂ ਤੇ ਲੈਣ ਤਾਂ ਮੰਮੀ ਨੂੰ।
ਪਵਾੜੇ ਪਾਉਣੀ ਤੇ ਉਹੀ ਆ, ਸਭ ਕੁਝ ਉਹੀ ਕਰਵਾਉਣ ਡੇ ਆ।
ਉਹ ਤੂੰ ਜ਼ਿਆਦਾ ਬੋਲਣਾ ਨਹੀਂ, ਤੂੰ ਬੋਲੀ ਤੇ ਨਹੀਂ ਜ਼ਿਆਦਾ।
ਤੇ ਜਦੋਂ ਉਹ ਸੁਣਾਉਣ ਡੇ ਮੈਂ ਚੁੱਪ ਕਰਕੇ ਸੁਣੀ ਜਾਂਦੀ।
ਉਹ ਅੱਗੇ ਵੀ ਤੇਰਾ ਕਸੂਰ ਕੱਢਣ।
ਕੋਈ ਗੱਲ ਨਹੀਂ, ਜੇ ਮੇਰਾ ਕਸੂਰ ਨਿਕਲਣ ਡਿਆ ਵਾ ਨਾ ਤੇ ਨਿਕਲ ਲੈਣ ਦੋ। ਤੇ ਮੇਰੀ ਗੱਲ ਸੁਣ ਲਓ ਇੱਕ, ਜਿਹੜੀਆਂ ਚੀਜ਼ਾਂ ਮੈਂ ਬਣਾਈਆਂ ਵਾ ਨਾ ਉਹਦੇ ਵਿੱਚ ਕੋਈ ਹਿੱਸਾ ਨਹੀਂ ਹੈਗਾ। ਜਿਹੜਾ ਬਾਕੀ ਸਮਾਨ ਵਾ ਉਹ ਚੋਂ ਤੇ ਹਿੱਸਾ ਆਪਾਂ ਲੈਣਾ ਹੀ ਲੈਣਾ ਵਾ, ਜਿਹੜਾ ਮੇਰਾ ਸਮਾਨ ਵਾ ਨਾ ਉਹ ਚੋਂ ਨਹੀਂ ਮੈਂ ਕਿਸੇ ਨੂੰ ਵੀ ਹਿੱਸਾ ਦੇਣਾ।
ਉਹ ਚੱਲ ਕੋਈ ਗੱਲ ਨਹੀਂ ਸੰਦੀਪ, ਬਹਿੰਦੀ ਆ ਨਾ ਤੇ ਅੰਦਰ ਗੱਲ ਹੋ ਹੀ ਜਾਣੀ ਆ। ਕੀ ਗੱਲ ਹੋਈ ਆ?
ਤੁਸੀਂ ਹੁਣ ਚੁੱਪ ਕਰਕੇ ਨਾ ਸੁਣਦੇ ਰਹੋ, ਮੈਨੂੰ ਪਤਾ ਤੁਹਾਡਾ, ਤੁਸੀਂ ਉਦੋਂ ਵੀ ਇਦਾਂ ਹੀ ਕੀਤਾ ਸੀ।
ਉਹ ਸੰਦੀਪ, ਮੈਂ ਵੱਡਾ ਵਾਂ ਕਿ ਤਰੀਕੇ ਨਾਲ ਗੱਲ ਕਰਨੀ ਪੈਣੀ ਆ, ਇਹ ਨਹੀਂ ਮੂੰਹ ਚੁੱਕ ਕੇ ਜੋ ਕਹਤਾ ਉਹੀ ਕਹਿਣਾ ਵਾ।
ਕਹਿਤਾ ਕਹਿਣਾ ਵਾ, ਉਦੋਂ ਵੀ ਤੁਸੀਂ ਸੁਣੀ ਗਏ ਸੀ ਨਾ ਲਵਲੀ ਦੀਆਂ ਕਿੰਨੀਆਂ ਗੱਲਾਂ ਸੁਣਾਤੀਆਂ ਉਹਨੇ ਮੈਨੂੰ। ਜੇ ਰੁਪਿੰਦਰ ਵਾ ਤੇ ਰੁਪਿੰਦਰ ਅੱਜ ਮੇਰੇ ਗਲ ਪੈ ਗਈ ਸੀ।
ਤੇ ਜੇ ਜੇ ਕੁੜੀ ਹਿੱਸਾ ਲੈਣ ਤੇ ਆ ਗਈ ਨਾ ਤੇ ਕੁੜੀ ਨੇ ਹਿੱਸਾ ਲੈ ਕੇ ਜਾਣਾ ਹੀ ਓ, ਇਹ ਗੱਲ ਯਾਦ ਰੱਖੀ।
ਐਦਾਂ ਕਿੱਦਾਂ ਲੈ ਜਾਣਗੇ?
ਇਹ ਬਣਦਾ ਵਾ।
ਨਹੀਂ ਦੇਣਾ ਹਿੱਸਾ ਮੈਂ।
ਤੂੰ ਨਹੀਂ ਦੇਣਾ, ਪੰਚਾਇਤਾਂ ਦਵਾਉਂਦੀਆਂ ਹੁੰਦੀਆਂ ਫਿਰ ਜੇ ਆਹ ਗੱਲ ਤੇ ਆ ਗਈ ਤੇ।
ਨਾਲੇ ਕੁੜੀ ਦਾ ਬਣਦਾ ਕਾਹਦਾ ਵਾ ਜਦੋਂ ਉਹ ਵਿਆਹੀ ਗਈ ਆ। ਤੁਸੀਂ ਆਪਣੇ ਪੈਰਾਂ ਤੇ ਰਹੋ, ਠੀਕ ਆ ਨਾ? ਉਹਨੇ ਤਾਂ ਫਿਰ ਕਹਿਣਾ ਹੀ ਆ ਕਿ ਭਰਾ ਜਦੋਂ ਮੇਰਾ ਕਹਿਣ ਡਿਆ ਵਾ ਤੇ ਤੂੰ ਕੌਣ ਹੁੰਨੀ ਆ?
ਉਹ ਮੈਂ ਆਪਣੇ ਪੈਰਾਂ ਤੇ ਹੀ ਆ, ਪਰ ਮੈਨੂੰ ਪਤਾ ਵਾ ਗੱਲ ਕਿੱਦਾਂ ਕਰਨੀ ਕਿੱਦਾਂ ਨਹੀਂ ਕਰਨੀ।
ਉਹ ਪਤਾ ਮੈਨੂੰ ਕਿੰਨੀ ਕੁ ਤੁਸੀਂ ਗੱਲ ਕਰਦੇ ਆ, ਫਿਰ ਵੀ ਮੈਨੂੰ ਹੀ ਗੱਲ ਕਰਨੀ ਪੈਣੀ ਆ।
ਤੂੰ ਪਤਾ ਨਹੀਂ ਕੀ ਕੀ ਕਹਿਤਾ ਉਹਨਾਂ ਨੂੰ, ਕੀ ਨਹੀਂ ਕਹਿਤਾ ਉਹਨਾਂ ਨੂੰ।
ਮੈਂ ਕੁਛ ਨਹੀਂ ਫੱਟ ਮਾਰਤਾ ਉਹਨਾਂ ਨੂੰ, ਠੀਕ ਆ ਨਾ?
ਭੈਣ ਵੇਖ ਹੀ ਲਿਆ ਵਾ ਨਾ ਕਿੱਦਾਂ ਬੋਲਦੀ ਆ, ਗੱਲ ਤੇ ਕਰਨੀ ਦਿੰਦੀ ਕਿਸੇ ਨੂੰ ਗਾੜੀਆਂ।
ਵੇ ਲਵਲੀ, ਇਹ ਜਦੋਂ ਮੈਂ ਇੱਥੇ ਸੀ ਨਾ ਉਦੋਂ ਵੀ ਇਦਾਂ ਹੀ ਕਰਦੀ ਰਹੀ ਆ, ਪਰ ਮੈਂ ਨਾ ਕਿਸੇ ਨੂੰ ਦੱਸਿਆ ਨਹੀਂ ਕਿ ਤੁਹਾਡੇ ਘਰ ਲੜਾਈ ਨਾ ਪਵੇ, ਪਰ ਇਹ ਤੇ ਜ਼ਿਆਦਾ ਹੀ ਮੰਮੀ ਡੈਪੀ ਆ ਹੁਣ।
ਆਹ ਵੇ ਬਾਹਾਂ ਇਹਦੀਆਂ ਕਿਸ ਤਰ੍ਹਾਂ ਇਹਦੀਆਂ ਛਿੱਲੀਆਂ ਨੇ ਮਾਰ ਮਾਰ ਕੇ ਅੱਜ ਇਹਦੀਆਂ।
ਆਹ ਦੀਦੀ, ਆਹ ਆਵੇ ਕਿੱਦਾਂ ਵੇ ਨੇ ਮੇਰੇ ਮਾਰੇ ਨਹੁੰ। ਆਹ ਇੱਥੋਂ ਬਾਂਹ ਬੜੀ ਪੀੜ ਕਰਨ ਦੀ ਆ ਵੇ।
ਰੁਪਿੰਦਰ, ਮੈਂ ਤੈਨੂੰ ਸਮਝਾਉਂਦੀ ਹੁੰਦੀ ਸੀ ਨਾ ਉਦੋਂ, ਤੂੰ ਵੀ ਇਹਦੇ ਮਗਰ ਲੱਗੀ ਸੀਗੀ। ਹਾਂ ਵੇ ਹੁਣ ਕੀ ਬਣਾ ਲਿਆ ਵਾ, ਹੁਣ ਪਤਾ ਲੱਗ ਗਿਆ ਇਹਦੇ ਮਗਰ ਲੱਗਣ ਦਾ।
ਮੇਰੇ ਹੱਥੀਂ ਇੰਨਾ ਪਈ ਨਾ ਕਿਤੇ, ਮੈਂ ਤਾਂ ਸਾਰੀ ਛਿੱਲ ਛੜਿਆ ਵਾ, ਸਾਰੀਆਂ ਬਾਹਾਂ ਪੀੜ ਕਰਨ ਦੀਆਂ ਵਾ।
ਜਦੋਂ ਮੈਂ ਤੈਨੂੰ ਕਹਿੰਦੀ ਹੁੰਦੀ ਸੀ
ਮੈਂ ਸਗੋਂ ਉਹਨੂੰ ਦੀਦੀ ਸਮਝਦੀ ਸੀ, ਨਹੀਂ ਮੇਰੀ ਦੀਦੀ ਆ, ਮੇਰੀ ਦੀਦੀ ਆ।
ਉਦੋਂ ਵੀ ਤੂੰ ਇੰਨੀ ਗੱਲ ਹੀ ਕਹਿੰਦੀ ਸੀ, ਮੇਰੀ ਦੀਦੀ ਆ, ਮੇਰੀ ਦੀਦੀ ਆ।
ਇਹ ਤੇ ਘੋੜ ਕੜੂੰਗਾ ਹੋਈਆਂ ਮਹਾਂ ਛਡਾਈਆਂ ਮੈਂ ਜਾ ਕੇ।
ਵੇਖ ਲਿਆ ਦੀਦੀ ਦਾ ਹਾਲ ਹੁਣ?
ਹਟਦੀ ਨਹੀਂ ਬੋਲਣੋਂ, ਗੱਲਾਂ ਬੜੀਆਂ ਕਰਦੀ ਸੀ ਮੈਨੂੰ। ਮੈਨੂੰ ਇਹੋ ਕਹਿੰਦੀ ਸੀ, ਤੁਹਾਨੂੰ ਇਹ ਘਰ ਦੇ ਵਿੱਚੋਂ ਕੋਈ ਹਿੱਸਾ ਨਹੀਂ ਦੇਣਾ, ਤੁਹਾਨੂੰ ਇਹ ਘਰ ਦੇ ਵਿੱਚ ਰੱਖਣਾ ਹੀ ਨਹੀਂ ਐਵੇਂ।
ਐਦਾਂ ਕਿੱਦਾਂ ਹਿੱਸਾ ਨਹੀਂ ਦੇਣਾ ਰੁਪਿੰਦਰ? ਤੇਰਾ ਬਰਾਬਰ ਦਾ ਹਿੱਸਾ ਬਣਦਾ ਵਾ, ਤੂੰ ਫਿਕਰ ਨਾ ਕਰ। ਐਦਾਂ ਕਿੱਦਾਂ ਕੱਢ ਦੂਗੀ ਇਹ ਘਰੋਂ?
ਭੈਣ ਜੀ ਇਹ ਗੱਲ ਤੇ ਆਏ ਆ ਨਾ, ਤਾਂ ਤੂੰ ਆਪਣਾ ਵੀ ਹਿੱਸਾ ਖੜ ਇਹਨਾਂ ਕੋ, ਫੇਰ ਉਹ ਖਾਣੇ ਆ ਇਹ।
ਲਵਲੀ, ਮੈਂ ਇੰਨੀ ਗੱਲ ਕਹਿੰਦੀ ਚੰਗੀ ਨੀ ਗੀ ਲੱਗਦੀ ਵੀ ਮੈਂ ਹਿੱਸਾ ਖੜਨਾ ਵਾ, ਪਰ ਨਾ ਮੈਂ ਮਜਬੂਰ ਹੋ ਕੇ ਕਹਿਣ ਡਈ ਆ। ਜਿੱਦਾਂ ਇਹ ਮੈਨੂੰ ਬੋਲਣ ਡਈ ਸੀ ਨਾ, ਮੈਨੂੰ ਫਿਰ ਗੁੱਸਾ ਹੀ ਆ ਗਿਆ ਸੀਗਾ। ਤੇ
ਉਹ ਵੱਡੇ ਨੂੰ ਤੇ ਮੈਂ ਪਿਓ ਬਣਾਇਆ ਸੀ, ਉਹਨੂੰ ਤੇ ਪਿਓ ਦਾ ਦਰਜਾ ਦਿੱਤਾ ਸੀ, ਪਰ ਉਹਨੂੰ ਸਾਂਭਣਾ ਹੀ ਨਹੀਂ ਆਇਆ।
ਵੇ
ਆਹ ਜੇ ਕਿਤੇ ਮੰਮੀ ਨਾ ਨਾ ਆਉਂਦੀ ਵਿੱਚ ਤੇ ਮੈਂ ਦੀਦੀ ਉਹਦਾ ਕੰਮ ਕਰ ਦੇਣਾ ਸੀ। ਮੈਂ ਉਹਦੀਆਂ ਰਗਾਂ ਫੜ ਲਈਆਂ ਸੀ ਫਿਰ।
ਚੱਲ ਰੁਪਿੰਦਰ, ਏਦਾਂ ਨਹੀਂ ਕਰੀਦਾ ਹੋਈਦਾ, ਏਦਾਂ ਚੰਗੇ ਨਹੀਂ ਲੱਗੀਦਾ।
ਆਹੋ।
ਜੇ ਇੱਕ ਜਣਾ ਸਦਾਈ ਹੋ ਜੇ ਨਾ, ਸਾਰੇ ਨਹੀਂ ਹੋ ਜਾਈਦਾ।
ਬਾਹਰ ਮੇਰੇ ਹਿਸਾਬ ਨਾਲ ਬੈਠਾ ਵਾਣ ਕੇ, ਆਵਾਜ਼ ਤੇ ਇੱਥੋਂ ਤੱਕ ਆਉਂਦੀ ਆ।
ਮੈਨੂੰ ਵੀ ਲੱਗਣ ਡਿਆ ਵਾ, ਡਈ ਆ ਉਹਨੂੰ ਪੱਟੀਆਂ ਪੜਾਉਣ ਡਈ ਆ, ਐਨ ਪੜਾ ਕੇ ਨਾ ਫੇਰ ਹੀ ਉਹਨੂੰ ਅੰਦਰ ਆਉਣ ਦਊਗੀ।
ਕੰਨ ਡਈ ਹੋਣੀ ਭਰਨ ਉਹਦੇ। ਭੈਣ ਅੱਜ ਤੂੰ ਹੋ ਗੱਲ ਕਰਨੀ ਹੈ ਜਿਹੜੀ ਕਰਨੀ ਹੈ, ਅਸੀਂ ਤੇ ਉੱਥੇ ਕੂਣਾ ਨਹੀਂ ਆ, ਸਾਨੂੰ ਤੇ ਨਾ ਕੂਣ ਹੀ ਦਿੰਦੇ ਆ।
ਕਿਉਂ ਨਹੀਂ ਕੂਣ ਦਿੰਦੇ? ਆ ਲੈਂਦੇ ਇਹਨੂੰ ਅੰਦਰ ਜਰਾ, ਇਹਨੂੰ ਮੈਂ ਦੱਸਦੀ ਆ ਨਾ ਕਿੱਡਾ ਉਹਦੇ ਮਗਰ ਲੱਗਾ ਵਾ। ਇਹ ਹਿੱਸੇ ਨਹੀਂ ਦੇਣੇ ਇਹਨਾਂ ਨੇ ਭਲਾ। ਜੇ ਇਸ ਗੱਲ ਤੇ ਆਏ ਨਾ ਤੇ ਮੈਂ ਆਪਣਾ ਵੀ ਹਿੱਸਾ ਕਢਾ ਕੇ ਨਾ ਤੇ ਤੈਨੂੰ ਦੇ ਕੇ ਜਾਣਾ ਵਾ।